ਕਿਉਰਾ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਐਂਡ ਹੈਲੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਪਰਮਿੰਦਰ ਸਿੰਘ ਪਾਪਾ ਟੋਏ ਟੋਏ ਤੇ ਅੱਜ ਦੀ ਇਸ ਸਵੇਰ ਦੇ ਵਿੱਚ ਬਹੁਤੇ ਲੋਕ ਇਸ ਗੱਲ ਦੀ ਸ਼ੁਕਰਗੁਜ਼ਾਰੀ ਕਰ ਰਹੇ ਹੋਣਗੇ ਕਿ ਸ਼ੁਕਰ ਹੈ ਸ਼ੁੱਕਰਵਾਰ ਹੈ ਤੇ ਸ਼ੁੱਕਰਵਾਰ ਵਾਲੇ ਦਿਨ ਵੀ ਬਹੁਤ ਸਾਰੇ ਸਾਡੇ ਮਿੱਤਰ ਜਿਹੜੇ ਨੇ, ਕਿਉਂਕਿ ਕੱਲ ਪਬਲਿਕ ਹੌਲੀਡੇ ਸੀ ਨਿਊਜ਼ੀਲੈਂਡ ਦੇ ਵਿੱਚ ਵਾਈਟਾਂਗੀ ਡੇ ਦੇ ਮੌਕੇ ਤੇ, ਅੱਜ ਬਹੁਤ ਸਾਰੇ ਸਾਡੇ ਭੈਣਾਂ ਭਰਾ ਜਿਹੜੇ ਆਪੋ ਆਪਣੇ ਕੰਮਾਂ ਤੇ ਵਾਪਸ ਮਿਹਨਤ ਕਰ ਰਹੇ ਹੋਣਗੇ। ਔਰ ਇਸੇ ਤਰ੍ਹਾਂ ਦੇ ਹੀ ਇੱਕ ਕਰਮਯੋਗੀ ਮਿੱਤਰ ਵੀਰ ਗੁਰਜੀਤ ਸਿੰਘ ਉਹਨਾਂ ਨਾਲ ਤੁਹਾਡੀਆਂ ਗੱਲਾਂ ਕਰਾਵਾਂਗੇ। ਲਓ ਫਿਰ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਗੁਰਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ।
ਭਾਈ ਸਤਿ ਸ਼੍ਰੀ ਅਕਾਲ ਜੀ, thank you ਜੀ, thank you for having us again, thank you.
ਤੁਸੀਂ ਆਪਣੀ ਵੇਸ਼ਭੂਸ਼ਾ ਤੋਂ ਲੱਗ ਰਹੇ ਆ ਵੀ ਬੰਦਾ ਐਨਕਾਂ ਲਾਈਆਂ ਆ, ਕੰਨਾਂ 'ਚ ਟੂਟੀਆਂ ਪਾਈਆਂ ਆ ਤੇ ਝੱਗੇ ਦੇ ਉੱਤੇ ਡ੍ਰੀਮ ਬੂਸਟਰ ਇੰਜੀਨੀਅਰਿੰਗ ਦਾ ਲੋਗੋ ਲੱਗਾ ਹੋਇਆ, ਵੀ ਬੰਦਾ ਕਰਮਯੋਗੀ ਆ।
ਹਾਂਜੀ ਭਾਈ, ਕੰਮ ਤੁਹਾਨੂੰ ਪਤਾ ਜਦੋਂ ਈਅਰ ਸਟਾਰਟ ਹੋਇਆ ਜੀ, ਪਿਛਲੇ ਸਾਲ ਕਿੰਨੇ ਝੂਠ ਬੋਲੇ ਸੀਗੇ ਵੀ ਕਸਟਮਰਾਂ ਨੂੰ, ਹਾਂਜੀ ਡਿਲੀਵਰ ਕਰ ਦਾਂਗੇ, ਹੁਣ ਡਿਲੀਵਰ ਕਰਨੇ ਪੈਂਦੇ ਆ ਜੀ ਛੁੱਟੀ ਵਾਲੇ ਦਿਨ ਆ ਕੇ। ਹਾਂਜੀ।
ਬਹੁਤ ਸੋਹਣੀ ਗੱਲ ਆ। ਮੈਂ ਦੇਖ ਰਿਹਾ ਸੀ, ਆਪਾਂ ਸ਼ੁਰੂਆਤ ਇੱਥੋਂ ਕਰਦੇ ਹਾਂ, ਜਿਹੜੀ ਤਾਜ਼ਾ ਤਰੀਨ ਤੁਸੀਂ ਜੌਬ ਕੀਤੀ ਆ ਆ ਇਹ ਜੌਬ ਬਹੁਤ ਸਮੂਥ ਔਰ ਬੜੀ ਸੋਲਿਡ ਜੌਬ ਜਿਹੜੀ ਆ। ਵੈਸੇ ਤਾਂ ਮੈਨੂੰ ਪਤਾ ਤੁਸੀਂ ਬਹੁਤ ਪ੍ਰੋਫੈਸ਼ਨਲ ਹੋ ਆਪਣੇ ਕੰਮ ਦੇ ਵਿੱਚ, ਬਹੁਤ ਵੈਲ ਟ੍ਰੇਨਡ ਹੋ, ਲੇਕਿਨ ਇਹਦਾ ਸਿਹਰਾ ਤੁਹਾਡੀ ਪੂਰੀ ਟੀਮ ਨੂੰ ਜਾਂਦਾ ਜਿਨ੍ਹਾਂ ਨੇ ਬਹੁਤ ਸੋਹਣੇ ਢੰਗ ਨਾਲ ਪਹਿਲਾਂ ਇਹਨੂੰ ਪਲਾਨ ਕੀਤਾ, ਫਿਰ ਸਿਰੇ ਚੜਾਇਆ। ਸਾਨੂੰ ਥੋੜੀ ਜਿਹੀ ਇਹਦੀ ਜਾਣਕਾਰੀ ਦਿਓ, ਅਸਲ ਵਿੱਚ ਜੌਬ ਦੀਆਂ ਰਿਕੁਆਇਰਮੈਂਟਸ ਕੀ ਸੀਗੀਆਂ ਔਰ ਇਹ ਕਿੱਥੇ ਇਹ ਟਰੱਕ ਜਿਹੜਾ ਵਰਤਿਆ ਜਾ ਰਿਹਾ ਇਸ ਵੇਲੇ?
ਅ, ਹਾਂਜੀ ਭਾਜੀ, ਆਕਲੈਂਡ ਏਅਰਪੋਰਟ ਦੇ ਲਈ ਟਰੱਕ ਅਸੀਂ ਬਣਾਇਆ ਹੈਗਾ ਜੀ, ਤੇ ਉੱਥੇ ਸਾਡੇ ਸਬ ਕੰਟਰੈਕਟਰਸ ਹੈਗੇ ਆ ਜਿਹੜੇ ਸਾਡੇ ਮਿੱਤਰ ਆ, ਜਿਹੜੇ ਸਾਨੂੰ ਟਾਈਮ ਤੋਂ ਟਾਈਮ ਇਦਾਂ ਦੀ ਜੋਬਾਂ ਦਿੰਦੇ ਰਹਿੰਦੇ ਹੈਗੇ ਆ।
ਓਕੇ, ਗੁੱਡ।
ਤੇ ਜਿਹੜੇ ਕਮਰਸ਼ੀਅਲ ਏਅਰ ਫਰੇਟ ਹੁੰਦੇ ਆ, ਜਿੱਦਾਂ ਜਿੱਦਾਂ ਸਾਡੇ ਵਰਗੇ ਬੰਦੇ, ਅਸੀਂ ਕਿੰਨਾ ਹੀ ਸਮਾਨ ਭਾਜੀ ਅਹ, ਬਾਹਰੋਂ ਮੰਗਾਣੇ ਹੈਗੇ ਆ।
ਹਾਂਜੀ।
ਤੇ ਉਹ ਜਿਹੜੇ ਐਰੋਪਲੇਨ ਰਾਹੀਂ ਜਿਹੜਾ ਸਮਾਨ ਆਉਂਦਾ ਹੈਗਾ ਤੇ ਆਹ ਸਮਾਨ ਉਹਨਾਂ ਨੂੰ ਲੋਡ ਕਰਦਾ ਆ, ਜਿੱਦਾਂ ਪਲੇਨ ਦੇ ਵਿੱਚ ਆਹ ਜਿਹੜਾ ਟਰੱਕ ਹੈਗਾ ਆਹ ਇਹਨੇ ਡਾਇਰੈਕਟਲੀ ਉੱਥੇ ਜਾਣਾ ਹੈਗਾ ਪਲੇਨ ਦੇ ਵਿੱਚ ਤੇ ਆਹ ਅਨਲੋਡ ਕਰਕੇ ਜਿਹੜਾ ਤੁਸੀਂ ਦੇਖਦੇ ਪਏ ਆ ਅੱਗੇ ਤੇ ਆ ਜਾਣਾ ਹੈਗਾ, ਤੇ ਇਹਦੇ ਉੱਤੇ ਪੂਰੇ ਪੂਰੇ ਜਿੱਦਾਂ ਰੋਲਰਸ ਬਣੇ ਹੁੰਦੇ ਹੈਗੇ ਆ ਅਹ, ਤੇ ਉਹ ਰੋਲ ਰੋਲ ਕਰਕੇ ਪਲੇਨ ਦੇ ਅੰਦਰ ਉਹ ਧੱਕ ਦਿੰਦੇ ਹੈਗੇ ਆ ਸਮਥਿੰਗ।
ਅੱਛਾ ਜੀ। ਹੂੰ ਹੂੰ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਸੋ ਪਹਿਲਾਂ ਨਾਲੋਂ ਜੇ ਹਿਸਾਬ ਨਾਲ ਆਟੋਮੇਸ਼ਨ ਚੱਲ ਪਈ, ਜੇ ਹਿਸਾਬ ਨਾਲ ਇੰਜੀਨੀਅਰਿੰਗ ਨੇ ਤਰੱਕੀ ਕਰ ਲਈ, ਉਹਦੇ ਵਿੱਚ ਉਹਦੀ ਇੱਕ ਪ੍ਰਾਈਮ ਐਗਜ਼ਾਮਪਲ ਇਹ ਵੀ ਹੈ। ਔਰ ਮੈਨੂੰ ਇਹ ਵੀ ਪਤਾ ਹੈ ਵੀ ਇਕੱਲਾ ਇਸ ਖੇਤਰ ਦੇ ਵਿੱਚ ਹੀ ਨਹੀਂ, ਹੋਰ ਬਹੁਤ ਖੇਤਰਾਂ ਦੇ ਵਿੱਚ, ਜਿਵੇਂ ਕੈਂਬਰਿਜ ਦੇ ਵਿੱਚ ਅ, ਜਿੱਥੇ ਸਾਡਾ ਲਾਈਵ ਸਟਾਕ ਜਾਂਦਾ, ਵੱਖ-ਵੱਖ ਅ, ਜਿੱਥੇ ਘੋੜਿਆਂ ਦੀਆਂ ਦੌੜਾਂ ਹੁੰਦੀਆਂ, ਉਹਦੇ ਲਈ ਟਰਾਂਸਪੋਰਟੇਸ਼ਨ ਦੀ ਜਦੋਂ ਗੱਲ ਚੱਲਦੀ ਹੈ ਤਾਂ ਬਹੁਤ ਵੈਲ ਇੰਜੀਨੀਅਰਡ ਜਿਹੜੇ ਤੁਹਾਡੇ ਕੈਬਿਨਸ ਨੇ, ਅ, ਉਹ ਤੁਹਾਡੀ ਵਰਕਸ਼ਾਪ ਦੇ ਵਿੱਚ ਮੈਂ ਦੇਖ ਕੇ ਆਇਆ ਸੀ, ਮੈਨੂੰ ਯਾਦ ਹੈ।
ਹਾਂਜੀ ਭਾਜੀ, ਅਹ ਸਾਨੂੰ ਟਾਈਮ ਟੂ ਟਾਈਮ ਜਿੱਦਾਂ ਇੱਦਾਂ ਦੀਆਂ ਜੋਬਾਂ ਮਿਲਦੀਆਂ ਰਹਿੰਦੀਆਂ ਹੈਗੀਆਂ, ਤੇ ਜਿੱਦਾਂ ਆਪਾਂ ਲਾਸਟ ਹੀ ਟਾਈਮ ਵੀ ਗੱਲ ਕੀਤੀ ਸੀ ਕਿ ਟਾਈਮ ਥੋੜਾ ਜਿਹਾ ਟਫ ਹੋਣ ਕਰਕੇ I think a good ਚੀਜ਼ ਵੀ ਹੈ ਸਾਡੇ ਲਈ ਵੀ ਸਾਨੂੰ ਨਾ ਇਦਾਂ ਦੇ ਡਿਫਰੈਂਟ ਪ੍ਰੋਜੈਕਟਸ ਕਰਨੇ ਪੈ ਰਹੇ ਹੈਗੇ ਆ, ਵੀ ਜਿਹੜੇ ਜਿਹੜੇ ਸਾਡਾ ਅਸੀਂ ਜਿਹੜਾ ਡਿਜ਼ਾਈਨ ਓਨ ਕਰਦੇ ਹੈਗੇ, ਜਿਹਦੀ ਆਈਪੀ ਅਸੀਂ ਓਨ ਕਰਨ ਲੱਗੇ ਹੈਗੇ ਆ, ਤੇ ਸਾਡੇ ਕੋਲ ਟਾਈਮ ਸੀਗਾ ਇਦਾਂ ਦੇ ਅਸੀਂ ਕਿੰਨੇ ਪ੍ਰੋਜੈਕਟ ਜਿਹੜੇ ਕਰ ਕਰਕੇ ਰੱਖ ਲਏ ਆ, ਤੇ ਹੁਣ ਜਦੋਂ ਟਾਈਮ ਬਿਜ਼ੀ ਹੋਣਾ ਹੈ ਅਗੇਨ ਤੇ we we are ready for anything.
ਹਾਂਜੀ ਜੀ, ਬਿਲਕੁਲ। ਹੂੰ ਹੂੰ I think this is your greatness, Gurjeet ਵੀਰ, ਕਿ ਤੁਸੀਂ ਚੀਜ਼ਾਂ ਨੂੰ ਪੋਜ਼ਿਟਿਵਲੀ ਲੈਂਦੇ ਹੋ ਔਰ ਉਹਨਾਂ ਨੂੰ ਹੋਰ ਬਿਹਤਰ, ਹੋਰ ਨਵੇਂ ਤਰੀਕੇ ਨਾਲ ਸਿੱਖਣਾ ਕਿਵੇਂ ਹੈ, ਇਹ ਲਗਾਤਾਰਤਾ ਦੇ ਨਾਲ ਤੁਹਾਡਾ ਯਤਨ ਰਹਿੰਦਾ। ਮੈਨੂੰ ਦੱਸੋ, ਇਸ ਵੇਲੇ ਟੀਮ ਦੇ ਵਿੱਚ ਜਿਹੜੀਆਂ ਕਰੰਟ ਜੌਬਸ ਨੇ, ਜਿੰਨਾ ਕੁ ਤੁਸੀਂ ਡਿਸਕਲੋਜ਼ ਕਰ ਸਕਦੇ ਆ, ਉਹ ਕਿਸ ਤਰ੍ਹਾਂ ਦੀਆਂ ਜੌਬਸ ਨੇ ਤੇ ਉਹਦੇ ਵਿੱਚ ਕਿਸ ਤਰ੍ਹਾਂ ਦੇ ਚੈਲੰਜ ਨੇ ਜਿਨ੍ਹਾਂ ਲਈ ਤੁਸੀਂ ਆਪਣੇ ਆਪ ਨੂੰ ਰੈਡੀ ਰੱਖਿਆ ਹੋਇਆ ਤੇ ਕਿਹੜੀਆਂ ਜੌਬਸ ਦੀ ਤੁਸੀਂ ਵੇਟ ਕਰ ਰਹੇ ਹੋ ਕਮਿਊਨਿਟੀ ਤੋਂ? ਜਿਹੜੇ ਜਿਹੜੇ ਵੀ ਸਾਡੇ ਬੰਦੇ ਇਸ ਖੇਤਰ ਦੇ ਵਿੱਚ ਨੇ, ਫੈਬਰੀਕੇਸ਼ਨ ਦੇ ਫੀਲਡ ਦੇ ਵਿੱਚ ਨੇ, ਵੈਲਡਿੰਗ ਦੇ ਖੇਤਰ ਦੇ ਵਿੱਚ ਨੇ, ਟੈਕਨੋਕਰੇਟਸ ਮੁੰਡੇ ਜਿਹੜੇ ਆ, ਉਹ ਵੀ ਇਦਾਂ ਦੀਆਂ ਜੌਬਾਂ ਨੂੰ ਬਹੁਤ ਚੁਣੌਤੀਪੂਰਨ ਤਰੀਕੇ ਨਾਲ ਦੇਖਦੇ ਆ। ਸੋ ਕਰੰਟਲੀ ਕਿਹੜੀਆਂ ਜੌਬਸ ਹੋਲਡ ਕਰ ਰਹੇ ਹੋ ਤੁਸੀਂ?
ਭਾਈ, ਇਸ ਟਾਈਮ ਸਾਡੇ ਕੋਲ ਨਿਊਜ਼ੀਲੈਂਡ ਪੋਸਟ ਦੀਆਂ ਦੋ ਜੋਬਾਂ ਚੱਲ ਰਹੀਆਂ ਜੀ।
ਓਕੇ।
ਨਿਊਜ਼ੀਲੈਂਡ ਪੋਸਟ ਤੇ ਅਸੀਂ ਦੋ ਟ੍ਰੇਲਰਸ ਬਣਾ ਰਹੇ ਹੈਗੇ ਆ। ਸਾਡੇ ਕੋਲ ਮੇਨ ਫਰੇਟ ਦੇ ਜਿਹੜੇ ਸਾਡੇ ਜਿਹੜਾ ਕਸਟਮਰ, ਜਿਹੜਾ ਸਾਡਾ ਪੰਜਾਬੀ ਭਾਈਚਾਰਾ ਸੀ, ਕਦੇ ਨਹੀਂ ਉਹਨਾਂ ਨੂੰ ਭੁੱਲਦੇ ਆ ਤੇ ਉਹ ਔਖੇ ਟਾਈਮ 'ਚ ਬਹੁਤ ਹੈਲਪ ਕਰਦੇ ਆ।
ਹੂੰ।
ਤੇ ਜਦੋਂ ਵੀ ਅਸੀਂ ਕਮਿਊਨਿਟੀ ਕੋਲ ਜਾਈਦਾ, ਕਹਿੰਦੇ ਭਾਜੀ ਵੀ ਕੁਝ ਕਰ ਦਿਓ ਜੀ, ਜੋਬਾਂ ਜੂਬਾਂ ਪਾ ਦਿਓ, ਤੇ ਉਹ ਪਾ ਦਿੰਦੇ ਆ ਜੀ।
ਅੱਛਾ। ਠੀਕ ਠੀਕ ਹੈ।
ਹਾਂਜੀ।
ਅਮਨਦੀਪ ਅਮਨਦੀਪ ਹੁਣੀ ਕਹਿੰਦੇ ਭਾਜੀ ਫੀਤਾ ਲੈ ਕੇ ਆਏ ਸੀ ਤੇ ਨਾਪਾ ਲੈ ਕੇ ਆਏ ਸੀ ਮੇਰੇ ਟਰੱਕ ਦਾ।
ਹਾਂਜੀ, ਅੱਛਾ ਆ ਭਾਜੀ, ਠੀਕ ਹੈ, ਮੈਂ ਇਹਨਾਂ ਨੂੰ ਮਿਲਿਆ ਜੀ, ਬਿਲਕੁਲ ਸਹੀ ਜੀ।
ਹਾਂ।
ਅਸੀਂ ਅਸੀਂ ਦੇਖ ਕੇ ਗਏ ਸੀਗੇ ਜੀ। ਹਾਂਜੀ, ਅਸੀਂ ਜਦੋਂ ਸਾਨੂੰ ਸਾਡੀ
ਇੱਕ ਨਾ ਪੰਜਾਬ ਦੀ ਲੋਕ ਬੋਲੀ ਆ ਵੀ ਟੁੱਟ ਪੈਣੇ ਦਰਜੀ ਨੇ ਮੇਰੀ ਰੱਖ ਲਈ ਝੱਗੇ ਚੋਂ ਟਾਕੀ, ਤੇ ਤੁਸੀਂ ਟਾਕੀ ਤਾਂ ਨਹੀਂ ਰੱਖ ਲੈਂਦੇ ਵੀ ਅਮਨਦੀਪ ਦੇ ਟਰੱਕ ਚੋਂ?
ਅਮਨ ਨਹੀਂ ਨਹੀਂ ਭਾਜੀ, ਇਹਨਾਂ ਨੇ ਦੇਖੋ ਆਹ ਜਿਹੜੇ ਮੈਨੂੰ ਲੱਗਦਾ ਮੈਂ ਭਾਜੀ ਨੂੰ ਮਿਲਿਆ ਹੈਗਾ, ਮੈਂ ਬਿਲਕੁਲ ਸਹੀ ਆ, ਭਾਜੀ ਨੂੰ ਮੈਂ ਮਿਲਿਆ ਜੀ। ਆਹ ਆਪਣੇ ਆਪਣੇ ਪਿੰਡਾਂ ਵੱਲੋਂ ਅੱਧੇ ਹੀ ਆ, ਉਧਰੋਂ ਨਵੇਂ ਸ਼ਹਿਰ ਦੇ ਕੋਲ ਦੇ ਹੀ ਹੈਗੇ ਆ ਭਾਜੀ।
ਅੱਛਾ।
ਤੇ ਜਦੋਂ ਸਾਡੀ ਇਹ ਜੌਬ ਲੱਗੀ ਹੈਗੀ, ਇਹਨਾਂ ਕੋਲ ਐਗਜ਼ਿਸਟਿੰਗ ਟਰੱਕ ਸੀਗਾ ਇੱਕ, ਤੇ ਭਾਜੀ thank you, ਤੁਸੀਂ ਚੇਤੇ ਰੱਖਿਆ ਜੀ ਸਾਨੂੰ, thank you so much.
ਠੀਕ ਠੀਕ। ਵੈਰੀ ਗੁੱਡ, ਵੈਰੀ <laughs> ਦੁਨੀਆ ਬਹੁਤ ਛੋਟੀ ਆ, ਜਿਹੜੇ ਸੱਜਣ ਪਿਆਰੇ ਆ ਉਹ ਘੁੰਮ ਘੁਮਾ ਕੇ ਮਿਲੇ ਹੀ ਪੈਂਦੇ ਆ।
ਤੇ ਅਸੀਂ ਇਦਾਂ ਹੀ ਕਰਦੇ ਆ ਜੀ ਜਦੋਂ ਉਹਨਾਂ ਹਾਂਜੀ ਹਾਂਜੀ, ਉੱਥੇ ਮੋਸਟਲੀ ਜਿੱਦਾਂ ਭਾਜੀ ਆ ਸਾਡਾ ਜਿਹੜਾ ਜ਼ਿਆਦਾਤਰ ਜਿਹੜਾ ਆਪਰੇਸ਼ਨ ਕਰਦਾ ਜੀ ਭਾਈਚਾਰਾ ਸਾਡਾ ਹੀ ਆ।
ਵੈਰੀ
ਅਸੀਂ ਤੇ ਅਸੀਂ ਫਿਰ ਥੋੜਾ ਫਾਇਦਾ ਵੀ ਚੱਕ ਲਈਦਾ, ਜਾ ਕੇ ਪੰਜਾਬੀ ਪੰਜਾਬੀ ਬੋਲ ਲਈਦੀ ਆ, ਕੋਈ ਜਿੱਦਾਂ ਡਿਸਕਸ਼ਨ ਕਰ ਲਈਦੀ ਆ ਵੀ ਤੁਹਾਨੂੰ ਕੀ ਪ੍ਰੋਬਲਮ ਹੈਗੀ ਆ, ਕੀ ਤੁਹਾਨੂੰ ਨਹੀਂ ਹੋਣੀ ਚਾਹੀਦੀ ਆ, ਥੋੜਾ ਪ੍ਰੋਡਕਟ ਬੈਟਰ ਬਣ ਜਾਂਦਾ ਆ at the end of the day ਭਾਜੀ ਜਿਹੜੇ।
ਬਹੁਤ ਬਹੁਤ ਹਾਂਜੀ, ਜੌਬ ਦੇ ਹਿਸਾਬ ਨਾਲ ਰਿਕੁਆਇਰਮੈਂਟਸ ਜਿਹੜੀਆਂ ਕਸਟਮਰ ਦੀਆਂ ਹਰੇਕ ਦੀਆਂ ਵੱਖੋ ਵੱਖਰੀਆਂ ਹੁੰਦੀਆਂ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ
ਨਿਊਜ਼ੀਲੈਂਡ ਪੋਸਟ ਦੀ ਤੁਸੀਂ ਗੱਲ ਕਰ ਰਹੇ ਸੀ, ਸੋ ਉਹ ਜੇ ਉਹ ਉਹ ਗੱਲ ਨੂੰ ਜ਼ਰੂਰ ਕੰਢੇ ਲਾਇਓ ਜਰਾ।
ਹਾਂਜੀ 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 ਭਾਜੀ, ਅਸੀਂ ਨਿਊਜ਼ੀਲੈਂਡ ਪੋਸਟ ਦੀਆਂ ਦੋ ਜੋਬਾਂ ਚੱਲਦੀਆਂ ਪਈਆਂ ਜੀ ਸਾਡੇ ਕੋਲ।
ਅੱਛਾ।
ਸਾਡੇ ਕੋਲ ਮੇਨ ਫਰੇਟ ਦੇ ਇਸ ਟਾਈਮ ਸਾਡੇ ਕੋਲ ਤਿੰਨ ਜੋਬਾਂ ਮੇਨ ਫਰੇਟਸ ਦੀਆਂ ਚੱਲ ਰਹੀਆਂ ਹੈਗੀਆਂ ਜੀ।
ਓਕੇ.
ਤੇ ਇਹ ਤੋਂ ਇਲਾਵਾ ਸਾਡੇ ਕੋਲ ਭਾਜੀ ਰੀਸੈਂਟਲੀ ਇਨਕੁਆਇਰੀ ਫੇਰ ਆਈ ਹੈਗੀ ਹੈ, ਕਿਸੇ ਬੰਦੇ ਨੇ ਸਾਡਾ ਟਰੱਕ ਦੇਖਿਆ ਹੈਗਾ ਉੱਤੇ, ਕੋਈ ਕੰਟਰੈਕਟਰ ਨੇ ਜਿਹੜਾ ਏਅਰਪੋਰਟ ਗਿਆ ਹੈਗਾ ਤੇ ਉਹਨਾਂ ਦੀ ਉਹਨਾਂ ਦੀ ਇਨਕੁਆਇਰੀਜ਼ ਜਨਰੇਟ ਹੋਈ ਹੈਗੀਆਂ ਵੀ ਭਾਜੀ ਤੁਹਾਡਾ ਟਰੱਕ ਦੇਖਿਆ ਹੈਗਾ ਤੇ ਸਾਨੂੰ ਮਿਲਣ ਆਓ, ਤੇ ਅਸੀਂ ਉਹਨਾਂ ਨੂੰ ਮਿਲ ਜਾਣਾ ਹੈਗਾ next week.
Nice. Very good, very good. So when we talk about jobs, it's actually Dream Booster Engineering.
ਹਾਂਜੀ, the word of word of mouth coffee.
It's not only for the Waikato region, this is for the whole country, I would say.
ਹਾਂਜੀ ਹਾਂਜੀ ਭਾਜੀ।
ਤੇ ਕਿਉਂਕਿ ਮੈਨੂੰ ਇਹ ਵੀ ਲੱਗਦਾ ਵੀ ਜਿਵੇਂ ਇੱਕ ਵਾਰ ਪਹਿਲਾਂ ਆਪਣਾ ਜ਼ਿਕਰ ਚੱਲਿਆ ਸੀ ਵੀ ਟੋਟਲ ਬਵੰਜਾ ਇੰਜੀਨੀਅਰ ਨੇ ਜਿਹੜੀ ਇਸ ਅ, ਕਿਸਮ ਦੀਆਂ ਜੌਬਸ ਪਰਫਾਰਮ ਕਰਦੇ, ਇਹਨਾਂ ਵਿੱਚੋਂ ਸਿਰਫ ਦੋ ਪੰਜਾਬੀ ਨੇ, if I'm not wrong, ਹਾਂਜੀ?
ਹਾਂਜੀ ਹਾਂਜੀ ਅਰਾਊਂਡ ਹੰਡਰਡ, ਨਹੀਂ ਨਹੀਂ, ਹੰਡਰਡ ਇੱਕ ਸੌ ਵੀਹ ਤੀਹ ਇੰਜੀਨੀਅਰਸ ਹੈਗੇ ਆ ਜੀ।
ਅੱਛਾ, ਉਹਨਾਂ ਵਿੱਚੋਂ ਦੋ ਪੰਜਾਬੀ ਨੇ।
ਹਾਂਜੀ ਹਾਂਜੀ ਅਸੀਂ ਦੋ ਬੰਦੇ ਹੈਗੇ ਜੀ, ਹਾਂਜੀ।
ਇੱਕ ਤੁਸੀਂ ਹੋ ਗਏ ਤੇ ਦੂਜੇ?
ਅ, ਦੂਜੇ ਭਾਜੀ ਉਹਨਾਂ ਦਾ ਨਾਮ ਅਮਨ ਅ, ਅਮਨਪ੍ਰੀਤ ਹੈਗਾ ਉਹਨਾਂ ਦਾ ਨਾਮ।
ਵੈਰੀ ਗੁੱਡ, ਵੈਰੀ ਗੁੱਡ। ਨਹੀਂ, ਬਹੁਤ ਬਹੁਤ ਸ਼ਾਬਾਸ਼ ਆ, ਬਹੁਤ ਹਿੰਮਤ ਦੀ ਦਾਦ ਦੇਣੀ ਪਊਗੀ।
ਹਾਂਜੀ।
ਤੁਸੀਂ ਅ, ਪੰਜਾਬੀਆਂ ਦਾ ਮਾਣ ਵਧਾਇਆ।
ਹਾਂਜੀ।
ਵੱਡੀ ਗੱਲ ਇਹ ਹੁੰਦੀ ਆ ਵੀ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕਈ ਵਾਰੀ ਨਾ ਸਾਡੇ ਬੰਦੇ ਅ, ਕਈ ਕੰਮਾਂ ਦੇ ਵਿੱਚ ਹੱਥ ਕਾਲੇ ਕਰਨ ਤੋਂ ਡਰਦੇ ਆ, ਸਮੇਤ ਮੇਰੇ ਵਰਗੇ ਜਿਹੜੇ ਲੋਕ ਆ। ਪਰ ਤੁਸੀਂ ਇਹ ਧਾਰਨਾ ਤੋੜ ਦਿੱਤੀ ਵੀ ਕੰਮ ਜਿਹੜਾ ਨਾ ਇਸ ਮੁਲਕ ਦੇ ਵਿੱਚ ਜਿਹੜਾ ਬੰਦਾ ਹੱਥੀਂ ਕੰਮ ਕਰਦਾ ਉਹ ਤਾਂ ਰਾਜਾ ਹੈ ਜੀ। ਵੈਸੇ ਵੀ ਮੇਰੀ ਨਜ਼ਰ ਦੇ ਵਿੱਚ ਉਹਦੀ ਰਿਸਪੈਕਟ ਬਹੁਤ ਜ਼ਿਆਦਾ, ਜਿਹੜਾ ਬੰਦਾ ਆਪਣੇ ਹੱਥ ਕਾਲੇ ਕਰਕੇ ਮੁਲਕ ਦੀ ਇਕੋਨਮੀ ਵਿੱਚ ਯੋਗਦਾਨ ਪਾ ਰਿਹਾ ਔਰ ਜਿਹੜੀ ਵੀ ਚੁਣੌਤੀਆਂ ਆ ਰਹੀਆਂ ਉਹਨੂੰ ਉਹਨਾਂ ਚੁਣੌਤੀਆਂ ਦੇ ਵਿੱਚੋਂ ਕੁਝ ਨਾ ਕੁਝ ਨਵਾਂ ਸਿੱਖਣ ਦੀ ਤਾਂਘ ਉਹਦੇ ਮਨ ਦੇ ਵਿੱਚ ਪੈਦਾ ਹੋ ਰਹੀ ਆ। Dream Booster Engineering ਜਿਹੜੀ ਆ ਭਾਜੀ, ਕਿੰਨੇ ਕੁ ਚਿਰ ਤੋਂ ਅਹ, ਕਾਰਜ ਦੇ ਵਿੱਚ ਹੈਗੀ ਆ?
ਭਾਜੀ, ਅਸੀਂ ਦੋ ਹਜ਼ਾਰ ਸਤਾਰਾਂ ਚ ਸ਼ੁਰੂ ਕੀਤੀ ਜੀ ਤੇ ਅਸੀਂ ਜਦ ਤੋਂ ਮਤਲਬ ਇਸੇ ਫੀਲਡ ਨਾਲ ਜੁੜੇ ਹੋਏ ਹੈਗੇ ਹਾਂ ਜੀ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਐਜ਼ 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 ਇੰਜੀਨੀਅਰ ਪਹਿਲਾਂ ਸਟਾਰਟ ਕੀਤਾ, ਸਰਵਿਸਿਜ਼ ਦੇਣੀ ਸ਼ੁਰੂ ਕੀਤੀਆਂ, ਡਿਜ਼ਾਈਨ ਸਰਵਿਸਿਜ਼।
ਅੱਛਾ। ਜੀ, ਜੀ।
ਜਿੱਦਾਂ ਹੁਣ ਕੋਈ ਵੀ ਬੰਦਾ ਇੱਦਾਂ ਫੋਨ ਕਰਕੇ ਬੁਲਾਉਂਦਾ ਹੁੰਦਾ ਸੀ ਵੀ ਭਾਜੀ ਆਹ ਟਰਬਲ ਆ ਰਹੀ ਆ, ਸਾਨੂੰ ਇੱਦਾਂ ਦੀ ਮਸ਼ੀਨ ਚਾਹੀਦੀ ਆ, ਇੱਦਾਂ ਦਾ ਕੁਛ ਟਰੱਕ ਚਾਹੀਦਾ, ਇੱਦਾਂ ਦਾ ਟ੍ਰੇਲਰ ਚਾਹੀਦਾ।
ਓਕੇ। ਹਾਂ ਹਾਂ।
ਅਸੀਂ ਵੱਡੇ ਵੱਡੇ ਨਾਂ ਹੈਗੇ ਆ ਜੀ, ਉਹਨਾਂ ਦਾ ਨਾਂ ਨਹੀਂ ਅੱਜ ਕੱਲ੍ਹ ਲੈਂਦੇ ਅਸੀਂ, ਉਹ ਗੁੱਸੇ ਹੋ ਜਾਂਦੇ ਆ।
ਜਿਹੜੀਆਂ ਅਲੱਗ-ਅਲੱਗ ਕੰਪਨੀਆਂ, ਹਾਂਜੀ। ਅੱਛਾ, ਇੱਦਾਂ ਵੀ ਆ?
ਹਾਂਜੀ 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 ਜਿਹੜੀ ਅਲੱਗ-ਅਲੱਗ ਕੰਪਨੀ, ਹਾਂਜੀ ਹਾਂਜੀ ਅਸੀਂ ਕੰਟਰੈਕਟ ਕਰਦੇ ਹੁੰਦੇ ਸੀਗੇ ਜੀ ਉਹਨਾਂ ਨੂੰ ਤੇ ਅਹ, ਉਹਨਾਂ ਨੂੰ ਇੰਜੀਨੀਅਰਿੰਗ ਸਰਵਿਸਿਜ਼ ਦਿੰਦੇ ਹੁੰਦੇ ਸੀਗੇ।
ਅੱਛਾ।
ਤੇ ਹੁਣ ਅਸੀਂ ਆਪ ਮੈਨੂਫੈਕਚਰਰ ਹੈਗੇ ਆ, ਕਿਉਂਕਿ ਅਸੀਂ ਡਾਇਰੈਕਟ ਕੰਪੀਟੀਸ਼ਨ ਬਣ ਗਏ ਹੈਗੇ ਆ ਤੇ ਉਹ ਥੋੜੇ ਕਲੌਜ਼ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਨਿਊਜ਼ੀਲੈਂਡ ਦੇ ਵਿੱਚ ਲਾਅ ਥੋੜੇ ਟਫ ਹੈ।
ਹਾਂ ਹਾਂ। ਨਹੀਂ, ਕੁਦਰ ਕੁਦਰਤੀ ਗੱਲ, ਆਪਾਂ ਨੂੰ ਰਿਸਪੈਕਟ ਕਰਨੀ ਚਾਹੀਦੀ ਜਿਹੜੇ ਵਰਕ ਐਥਿਕਸ ਨੇ ਜਾਂ ਕੰਮ ਕਰਨ ਦੇ ਤਰੀਕੇ ਆ, ਆ ਉਹਨਾਂ ਦੀ ਜ਼ਰੂਰ ਸਾਨੂੰ ਇੱਜ਼ਤ ਕਰਨੀ ਚਾਹੀਦੀ ਹੈ।
ਹਾਂਜੀ।
ਬਾਕੀ ਮੇਰਾ ਇਹ ਵੀ ਮੰਨਣਾ ਹੈ ਵੀ ਤੁਸੀਂ ਕਿਸ ਕਿਸਮ ਦੀ ਜੌਬ ਪਰਫਾਰਮ ਕਰਦੇ ਹੋ, ਉਹਦੀ ਹੋਰ ਡੀਟੇਲਸ ਅਸੀਂ ਜ਼ਰੂਰ ਜਾਣਨੀਆਂ ਚਾਹਾਂਗੇ ਤਾਂ ਕਿ ਸਾਡਾ ਜਿਹੜਾ ਭਾਈਚਾਰਾ ਉਹ ਜਾਣ ਜਾਣ ਸਕੇ। ਕੋਈ ਨਵਾਂ ਭਾਈਚਾਰਾ ਸਾਡਾ ਡਿਵੈਲਪ ਹੋ ਰਿਹਾ, ਬਹੁਤ ਸਾਰੇ ਕੰਮ ਨਵੇਂ ਡਿਵੈਲਪ ਹੋ ਰਹੇ ਆ। ਮੈਂ ਤੁਹਾਨੂੰ ਉਦਾਹਰਨ ਦੇਣੀ ਚਾਹਾਂਗਾ, ਹੁਣ ਤੋਂ ਡੇਢ ਦੋ ਸਾਲ ਪਹਿਲਾਂ ਜਿੱਦਾਂ ਹੀ ਕੋਵਿਡ ਤੋਂ ਅਸੀਂ ਨਿਕਲੇ, ਉਦੋਂ ਫੂਡ ਟਰੱਕਸ ਬਾਰੇ ਅਸੀਂ ਕਨਸੈਪਟ ਜਿਹੜਾ ਉਹ ਮੈਲਬਰਨ ਜਾਂ ਹੋਰ ਸ਼ਹਿਰਾਂ 'ਚ ਦੇਖਿਆ ਸੀ। ਇੱਥੇ ਆਕਲੈਂਡ ਦੇ ਵਿੱਚ ਰੀਸੈਂਟਲੀ ਸਾਡੇ ਜਿਹੜੇ ਯੰਗ ਐਂਟਰਪ੍ਰੈਨਿਓਰਸ ਨੇ, ਜਿਨ੍ਹਾਂ ਵਿੱਚ ਸਾਡੀਆਂ ਮੁਟਿਆਰਾਂ ਵੀ ਸ਼ਾਮਲ ਨੇ, ਅ, ਉਹਨਾਂ ਨੇ ਫੂਡ ਟਰੱਕਿੰਗ ਦੇ ਵਿੱਚ ਵੀ ਆਪਣਾ ਵੱਖਰਾ ਮੁਕਾਮ ਹਾਸਲ ਕੀਤਾ। ਸੋ ਇਸ ਤਰ੍ਹਾਂ ਦੀਆਂ ਜੌਬਸ ਵੀ ਤੁਸੀਂ ਕਰਦੇ ਹੋ?
ਆ ਨਹੀਂ ਭਾਜੀ, ਫੂਡ ਟਰੱਕਸ ਜਿਹੜੇ ਅ, ਜਿਹੜੇ ਸਾਡੇ ਬੰਦੇ ਯੂਜ਼ ਕਰਦੇ ਜੀ, ਉਹ ਥੋੜੇ ਛੋਟੇ ਟਰੱਕ ਹੁੰਦੇ ਆ ਜੀ। ਅ, ਉਹ ਪੈਂਤੀ ਸੌ ਕਿਲੋ ਤੋਂ ਥੱਲੇ ਜੀ ਵੀ ਐਮ ਤੋਂ ਫਾਲ ਕਰਦੇ ਆ ਤੇ ਉਹ ਸਾਡੀ ਜੌਬਸ ਨਹੀਂ ਹੈਗੀਆਂ।
ਓਕੇ। ਓਕੇ।
ਸਾਨੂੰ ਸਰਕਾਰ ਨੇ ਕੈਟਾਗਰੀਆਂ ਵੱਖ ਇੱਥੇ ਕ- ਸਰਕਾਰ ਨੇ ਕੈਟਾਗਰੀਆਂ ਵੱਖਰੀਆਂ ਵੱਖਰੀਆਂ ਕੀਤੀਆਂ ਵੀ ਪੈਂਤੀ ਸੌ ਕਿਲੋ ਤੋਂ ਕੋਈ ਵੀ ਵਹੀਕਲ ਜਿਹੜਾ ਉੱਤੇ ਆ ਤੇ ਉਹ ਫਿਰ ਸਾਡੀ ਕੈਟਾਗਰੀ ਦੇ ਅੰਡਰ ਆ ਜਾਂਦਾ, ਅਸੀਂ ਉਹਨੂੰ ਕਰ ਲੈਂਦੇ ਆ।
ਅੱਛਾ।
ਜਿੱਦਾਂ ਜਿੱਦਾਂ ਹੋਰ ਸਾਰੇ ਟਰੱਕ ਹੋ ਗਏ, ਜੇ ਤੁਸੀਂ ਵੈਨ ਦੇ ਪਿੱਛੇ ਜਿੱਦਾਂ ਤੁਹਾਨੂੰ ਟੇਲ ਲਿਫਟ ਵਗੈਰਾ ਵੈਨ ਲੱਗ ਜਾਂਦੀ, ਉਹਦਾ weight ਵੱਧ ਜਾਂਦਾ ਹੈ ਪੈਂਤੀ ਸੌ ਤੋਂ, ਫਿਰ ਉਹ ਸਾਡੇ ਕੋਲ ਆ ਜਾਂਦਾ ਜੀ।
ਹਾਂਜੀ।
ਹਾਂਜੀ।
ਓਕੇ ਓਕੇ ਮੈਨੂੰ ਗੁਰਜੀਤ ਵੀਰ ਇਹ ਵੀ ਦੱਸੋ ਵੀ ਇਹ ਇਹ ਲਾਇਸੈਂਸਿੰਗ ਦਾ ਜਿਹੜਾ ਅ, ਖਾਸ ਤੌਰ ਤੇ ਇੰਜੀਨੀਅਰਿੰਗ ਜਿਹੜੀਆਂ ਫਰਮਸ ਨੇ, ਅ, ਇਹਨਾਂ ਦਾ ਜਿਹੜਾ ਲਾਇਸੈਂਸਿੰਗ ਦਾ ਦੀ ਕੰਪਲਾਇੰਸ ਆ ਜਿਹੜੀ, ਇਹ ਕਿੰਨੀ ਕੁ ਹਾਰਡ ਆ ਨਿਊਜ਼ੀਲੈਂਡ ਦੇ ਵਿੱਚ? ਬਹੁਤ ਸਾਰੇ ਲੋਕ ਹੋਣਗੇ ਤੁਹਾਡੇ ਵਾਂਗ ਜਿਹੜੇ ਟੈਕਨੋਕਰੇਟਸ ਨੇ ਔਰ ਤੁਹਾਡੇ ਵਾਂਗ ਹੀ ਆਪਣਾ ਕੰਮਕਾਰ ਸ਼ੁਰੂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਥੋੜਾ ਤੁਸੀਂ ਰਾਹ ਜ਼ਰੂਰ ਦੱਸੋ।
ਅ, ਭਾਈ ਦੇਖੋ, ਲਾਇਸੈਂਸਿੰਗ ਹਾਰਡ ਆ, ਪਰ ਇਦਾਂ ਨਹੀਂ ਹੈਗਾ ਵੀ ਇੰਪੋਸੀਬਲ ਆ। ਜੇ ਤੁਸੀਂ ਤੁਹਾਨੂੰ ਆਪਣੀ ਟ੍ਰੇਡ ਆਂਦੀ ਆ, ਜੇ ਤੁਸੀਂ ਆਪਣੇ ਕੰਮ ਦੇ ਮਾਹਰ ਆ, ਤੇ ਫਿਰ ਹਾਰਡ ਨਹੀਂ ਹੈਗਾ ਆ।
ਯੈਸ।
ਪਰ ਜੇ ਤੁਸੀਂ ਇਦਾਂ ਸੋਚਦੇ ਆ ਵੀ ਅਸੀਂ ਅ, ਵੀ ਬਿਨਾਂ ਕਿਸੇ ਪਾਰਟਨਰ ਤੋਂ ਜਾਂ ਜਾਂ ਕੋਈ ਪਾਰਟਨਰ ਨਾਲ ਪਾ ਕੇ ਅ, ਅਸੀਂ ਇਦਾਂ ਦਾ ਕੰਮ ਕਰ ਲਈਏ, ਤਾਂ ਫਿਰ ਮੁਸ਼ਕਿਲ ਹੋ ਸਕਦਾ ਹੈ ਸ਼ਾਇਦ, ਕਿਉਂਕਿ ਤੁਹਾਨੂੰ ਇਦਾਂ ਦਾ ਬੰਦਾ ਲੱਭਣਾ ਜਿਹੜਾ ਕਿ ਸਿਮਿਲਰ ਸੋਚ ਰੱਖਦਾ ਹੋਵੇ ਤੇ ਪਰ ਜੇ ਤੁਹਾਡੇ ਕੋਲ ਆਪ ਕੋ ਸਕਿੱਲ ਹੈਗੇ ਆ ਤੁਸੀਂ, ਕਿਉਂਕਿ ਇੰਨਾ ਹਾਰਡ ਹੈ ਹੀ ਨਹੀਂ ਕੰਮ।
ਓਕੇ। ਜੀ।
ਤੁਸੀਂ ਇੰਜੀਨੀਅਰਿੰਗ ਜੇ ਕੀਤੀ ਹੋਈ ਆ ਤੇ ਤੁਸੀਂ ਅ, ਪੜ੍ਹੇ ਲਿਖੇ ਹੈਗੇ ਆ ਤੁਸੀਂ, ਤੁਹਾਡੇ ਕੋਲ ਵਰਕ ਐਕਸਪੀਰੀਅੰਸ ਹੈਗਾ ਆ, ਫਿਰ ਤਾਂ ਭਾਈ ਤੁਸੀਂ ਐਗਜ਼ਾਮ ਦਿਓ ਤੇ ਤੁਸੀਂ ਕੁਝ ਮਰਜ਼ੀ ਲੈ ਲਓ ਜੀ।
ਹਾਂਜੀ। ਜੀ।
ਤੇ ਕਿੰਨੇ ਕਲੀਅਰ ਕੱਟ ਰਾਹ ਹੈਗੇ ਆ, ਸਭ ਕੁਝ ਆਨਲਾਈਨ ਅਵੇਲੇਬਲ ਹੈਗਾ ਹਨਾ ਵੀ ਕੀ ਉਹਨਾਂ ਨੂੰ ਚਾਹੀਦਾ ਆ।
ਜੀ। ਹਾਂਜੀ, ਜਿਵੇਂ ਗੈਸ ਸਿਲੰਡਰ ਸਪਲਾਈ ਕਰਦੇ ਕੁਝ ਟਰੱਕ ਜਿਹੜੇ ਆ, ਕੁਝ ਬ੍ਰੈਡ ਸਪਲਾਈ ਕਰਦੇ ਆ, ਕੁਝ ਮਿਲਕ ਸਪਲਾਈ ਕਰਦੇ ਆ, ਆਬਵੀਅਸਲੀ ਉਹ ਕਸਟਮਾਈਜ਼ਡ ਹੁੰਦਾ ਜੀ ਸਟਰਕਚਰ ਉਹਨਾਂ ਦਾ ਜਿਹੜਾ ਪਿੱਛੇ ਕੈਰੀ ਕਰਦੇ ਉਹ। ਇਹਦੇ ਵਿੱਚੋਂ ਕਿਹੜੀਆਂ-ਕਿਹੜੀਆਂ ਜੌਬਸ ਆ ਜਿਹੜੀਆਂ ਡ੍ਰੀਮ ਬੂਸਟਰ ਇੰਜੀਨੀਅਰਿੰਗ ਜਿਹੜੀ ਆ ਉਹ ਸਾਡੇ ਭਾਈਚਾਰੇ ਦੀ ਮਦਦ ਕਰ ਸਕਦੀ ਆ?
ਹਾਂਜੀ। ਅ, ਭਾਈ ਅਸੀਂ ਜਿਹੜੇ ਵੀ ਏਅਰ ਫਰੇਟ ਵਾਲੇ ਕੋਈ ਵੀ ਬੰਦੇ ਹੈਗੇ, ਉਹ ਸਾਡੇ ਕੋਲ ਆਓ ਜੀ, ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੈਗੇ ਆ ਫੋਰ ਸ਼ੋਰ। ਜਿੱਦਾਂ ਜਿਹੜੇ ਵੀ ਬੰਦੇ ਕਰਟਨ ਸਾਈਡਰ ਜਿਹੜੇ ਟਰੱਕਸ ਜਿਨ੍ਹਾਂ ਨੂੰ ਚਾਹੀਦੇ ਆ, ਜਿਹੜੇ ਬੰਦਿਆਂ ਨੂੰ ਰੈਫਰੀਜਰੇਟਰ ਟਰੱਕ ਚਾਹੀਦੇ ਹੈਗੇ ਆ, ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੈਗੇ ਆ।
ਓਕੇ।
ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਟਰੱਕ ਬਣਾ ਕੇ ਦੇਵਾਂਗੇ, ਤੁਹਾਨੂੰ ਟ੍ਰੇਲਰ ਬਣਾ ਕੇ ਦੇਵਾਂਗੇ।
ਜਿਵੇਂ ਜਿਵੇਂ ਹਾਲਸ ਵਾਲੇ ਆ ਸਾਡੇ ਇੱਥੇ।
ਹਾਂਜੀ, ਹਾਲ ਲੌਜਿਸਟਿਕ ਜਿਹੜੇ ਹੈਗੇ, ਹਾਂਜੀ, ਰੈਫਰੀਜਰੇਟਰ ਟਰੱਕ ਰੱਖਦੇ ਹੈਗੇ ਆ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਅ, ਇਹ ਤੋਂ ਇਲਾਵਾ ਭਾਈ ਤੁਸੀਂ
ਹੋਰ ਕਿਹੜੀਆਂ-ਕਿਹੜੀਆਂ ਜੌਬਸ ਜਿਹੜੀਆਂ ਡ੍ਰੀਮ ਕਰਦੀ ਪਰਫਾਰਮ?
ਸੌਰੀ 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 ਭਾਈ, ਮੈਂ ਮਿਸ ਕਰਤਾ ਜੀ।
ਹੋਰ ਕਿਹੜੀਆਂ ਹੋਰ ਕਿਹੜੀਆਂ ਜੌਬਸ ਨੇ ਜਿਹੜੀਆਂ ਤੁਹਾਡੇ ਵੱਲੋਂ ਸੋ ਫਾਰ ਕੀਤੀਆਂ ਗਈਆਂ ਤੇ ਜਿਨ੍ਹਾਂ ਦੀ ਤੁਸੀਂ ਉਡੀਕ ਕਰ ਰਹੇ ਹੋ ਵੀ ਇਸ ਟਾਈਪ ਦੀ ਜੌਬ ਅਸੀਂ ਬੜੇ ਆਰਾਮ ਦੇ ਨਾਲ ਈਜ਼ੀਲੀ ਕਰ ਸਕਦੇ ਹਾਂ ਪ੍ਰੋਫੈਸ਼ਨਲ ਵੇ ਦੇ ਵਿੱਚ?
ਹਾਂਜੀ ਭਾਈ, ਅਸੀਂ ਥੋੜਾ ਜਿਹਾ ਜਿਹੜਾ ਫਰੇਟ ਇੰਡਸਟਰੀ ਨੂੰ ਬਿਜ਼ੀ ਹੋਣ ਦਾ ਵੇਟ ਕਰਦੇ ਪਏ ਹੈਗੇ ਆ ਵੀ ਫਰੇਟ ਇੰਡਸਟਰੀ ਦੁਬਾਰਾ ਤੋਂ ਬਿਜ਼ੀ ਹੋ ਜਾਵੇ, ਤਾਂ ਫਿਰ ਸਾਡੇ ਜਿਹੜੇ ਜਿਹੜੇ ਅਹ, ਜਿਹੜੇ ਨਾਰਮਲ ਜਿਹੜਾ ਲੋਡਸ ਹੈਗਾ ਆ ਕਰਟਨ ਸਾਈਡਰਸ ਦਾ, ਤੇ ਉਹ ਦੁਬਾਰਾ ਤੋਂ ਚੱਲ ਪਊਗਾ।
ਹਾਂਜੀ।
ਤੇ ਇਹ ਤੋਂ ਇਲਾਵਾ ਭਾਈ ਜੇ ਕੰਸਟਰਕਸ਼ਨ ਇੰਡਸਟਰੀ ਬਿਜ਼ੀ ਹੋ ਜਾਂਦੀ ਹੈਗੀ ਆ ਦੁਬਾਰਾ ਤੋਂ, ਜਿਹੜੀ ਇਸ ਟਾਈਮ ਡਾਊਨ ਹੈਗੀ ਆ, ਤੇ ਫਿਰ ਫਿਰ ਤਾਂ ਅਸੀਂ ਫਿਰ ਜਿਹੜੇ ਕੰਸਟਰਕਸ਼ਨ ਦੇ ਲਈ ਜਿਹੜੇ ਇਕਵਿਪਮੈਂਟ ਜਿਹੜੇ ਬਣਦੇ ਸੀਗੇ, ਜਿਹੜੇ on on road traffic truck, tipper trucks ਜਿਹੜੇ ਹੈਗੇ ਆ, ਉਹ ਅਸੀਂ ਦੁਬਾਰਾ ਦੁਬਾਰਾ ਸ਼ੁਰੂ ਕਰ ਸਕਦੇ ਹੈਗੇ ਆ।
ਵੈਰੀ ਹਾਂਜੀ। ਜੀ।
ਹਾਂਜੀ।
Very good, very good.
ਇਹ ਇਹ ਆ ਚੀਜ਼ਾਂ ਦੇ ਸਾਡੇ ਕੋਲ ਆਲਰੇਡੀ ਡਿਜ਼ਾਈਨ, ਅਪਰੂਵ ਡਿਜ਼ਾਈਨ ਪਏ ਹੈਗੇ ਆ ਤੇ ਬਸ ਅਸੀਂ ਉਹ ਪ੍ਰਿੰਟ ਹੀ ਕਰਨੇ ਆ।
ਜੀ। ਹਾਂਜੀ। ਬਿਲਕੁਲ ਸਹੀ, ਬਿਲਕੁਲ ਸਹੀ। ਸੋ ਮੈਂ ਦੇਖ ਸਕਦਾ ਤੁਸੀਂ ਬੀਤੇ ਸਮਿਆਂ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਜੌਬਸ ਕੀਤੀਆਂ, ਲੇਕਿਨ ਜਿਹੜਾ ਇੱਕ ਆਰਥਿਕ ਤੌਰ ਦੇ ਉੱਤੇ ਮੰਦੀ ਆਈ, ਉਹਦੇ ਵਿੱਚ ਇਸ ਕੰਮ ਦੇ ਉੱਤੇ ਪ੍ਰਭਾਵ ਪਿਆ, ਜਿੱਦਾਂ ਬਾਕੀ ਕੰਮਾਂ ਦੇ ਉੱਤੇ ਵੀ ਪ੍ਰਭਾਵ ਪਿਆ। I can easily smell that.
ਹਾਂਜੀ ਹਾਂਜੀ ਬਿਲਕੁਲ ਭਾਜੀ, ਇਦਾਂ ਹੀ ਹੈਗਾ ਜੀ। ਅਹ ਫਰਕ ਤਾਂ ਪਿਆ ਹੈਗਾ, ਪਰ ਹੋਪਫੁਲੀ ਦਿਸ ਈਅਰ ਬੈਟਰ ਹੋਊਗਾ ਤੇ ਇਨਕੁਆਇਰੀਜ਼ ਵੀ ਜਨਰੇਟ ਹੋ ਰਹੀਆਂ ਹੈਗੀਆਂ।
ਹਾਂਜੀ।
ਇਦਾਂ ਦੀ ਗੱਲ ਨਹੀਂ ਵੀ ਇਨਕੁਆਇਰੀਜ਼ ਨਹੀਂ ਆ ਰਹੀਆਂ ਹੈਗੀਆਂ, ਇਨਕੁਆਇਰੀਜ਼ ਜਨਰੇਟ ਹੋਣੀਆਂ ਸ਼ੁਰੂ ਹੋਈਆਂ ਹੈਗੀਆਂ ਤੇ ਜੇ ਇਨਕੁਆਇਰੀਜ਼ ਆ ਰਹੀਆਂ ਤਾਂ ਜੌਬ ਵੀ ਆਉਂਗੀਆਂ, ਬਿਲਕੁਲ।
ਜੀ ਬਹੁਤ ਖੂਬ। Very good, very good. So ਜਦੋਂ ਅਸੀਂ ਇਸ ਫੀਲਡ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਅ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਲੇਕਿਨ ਮੈਂ ਫੇਰ ਜਾਣਨਾ ਚਾਹੁੰਦਾ, ਇਸ ਲਈ ਟੀਮ ਦੇ ਵਿੱਚ ਕਿਹੜੇ-ਕਿਹੜੇ ਬੰਦੇ ਨੇ, ਕਿਹੜੀਆਂ-ਕਿਹੜੀਆਂ ਜੌਬਸ ਕਰਦੇ ਨੇ, ਕਿਉਂਕਿ ਇਹਦਾ ਇੱਕ ਪ੍ਰੋਸੈਸ ਆ, ਚੀਜ਼ਾਂ ਨੂੰ ਪਲਾਨ ਕਰਨਾ, ਪਲਾਨ ਕਰਨ ਦੇ ਵਿੱਚ ਵੀ ਕਾਫੀ ਸਮਾਂ ਚਾਹੀਦਾ, ਡਿਜ਼ਾਈਨ ਦੇਖਣਾ ਉਹਦਾ, ਬੀਅਰਿੰਗ ਕਪੈਸਿਟੀ ਦੇਖਣੀ ਮਟੀਰੀਅਲ ਦੀ, ਕਿਹੜੇ-ਕਿਹੜੇ ਮਟੀਰੀਅਲ ਦੇ ਨਾਲ ਕਿਹੜੀ ਗੱਲ ਅੱਗੇ ਬਣਨੀ ਆ। ਫੇਰ ਟੋਲਰੈਂਸ ਜਾਂ ਪ੍ਰੀਸਾਈਜ਼ਨੈਸ ਜਿਹੜੀ ਆ ਇਸ ਜੌਬ ਦੇ ਵਿੱਚ ਬਹੁਤ ਮਾਇਨੇ ਰੱਖਦੀ ਆ। ਸਾਨੂੰ ਥੋੜਾ ਜਿਹਾ ਪ੍ਰੋਸੈਸ ਬਾਰੇ ਦੱਸੋ, ਕੋਈ ਇੱਕ ਸਿਨੈਰੀਓ ਸਾਨੂੰ ਦੱਸੋ, ਜਿਵੇਂ ਜਿਹੜੀ ਤੁਸੀਂ ਏਅਰ ਫਰਾਈਟ ਦੀ ਗੱਲ ਕੀਤੀ ਹੁਣੇ ਟਰੱਕ ਦੀ, ਆਪਾਂ ਉਸ ਸਿਨੈਰੀਓ ਨੂੰ ਲੈਂਦੇ ਆ ਜੀ।
ਹਾਂਜੀ, ਆਪਾਂ ਜੀ ਜਦੋਂ ਕੋਈ ਵੀ ਜੌਬ ਹੁੰਦੀ ਹੈ, ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਹ ਕਿੰਨਾ ਕਿੰਨਾ ਟਨ ਲੋਡ ਤੁਸੀਂ ਉਹ ਤੇ ਕੈਰੀ ਕਰਨਾ ਆ।
ਹੂੰ
ਜਿੱਦਾਂ ਹੁਣ ਸਾਡੇ ਕੋਲ ਕੋਈ ਵੀ ਜੌਬ ਆਉਂਦੀ ਹੈ, ਸਾਡਾ ਪਹਿਲਾ ਕੁਐਸਚਨ ਆਹੀ ਹੁੰਦਾ ਵੀ ਭਾਈ ਤੁਸੀਂ ਕਰਨਾ ਕੀ ਆ?
ਯੈਸ
ਤੇ ਅੱਛਾ ਜੀ, ਅਸੀਂ ਇੰਨਾ ਟਨ ਕਰਨਾ, ਉਹ ਤੋਂ ਉਹਦੇ ਉਹਦੇ ਹਿਸਾਬ ਨਾਲ ਫਿਰ ਤੁਹਾਡੀ ਮਟੀਰੀਅਲ ਸਿਲੈਕਸ਼ਨ ਹੁੰਦੀ ਹੈਗੀ ਆ।
ਓਕੇ।
ਹਾਂਜੀ, ਮਟੀਰੀਅਲ ਸਿਲੈਕਸ਼ਨ ਹੁੰਦੀ ਆ, ਫਿਰ ਤੁਹਾਡੀ ਡਿਜ਼ਾਈਨ ਕੈਲਕੂਲੇਸ਼ਨਸ ਹੁੰਦੀਆਂ ਜੀ। ਜਿੱਦਾਂ ਬਈ ਹਾਂ, ਤੁਸੀਂ ਮਟੀਰੀਅਲ ਸਿਲੈਕਟ ਕਰ ਲਿਆ ਵੀ ਹੁਣ ਆਹ ਮਟੀਰੀਅਲ ਇੰਨਾ ਕੁ ਲੋਡ ਬੀਅਰ ਕਰ ਸਕੂਗਾ, ਫਿਰ ਤੁਹਾਨੂੰ ਫਿਰ ਤੁਸੀਂ ਭਾਜੀ ਉਹਤੇ ਜਿੱਦਾਂ ਕਿੰਨਾ ਜਿੱਦਾਂ ਵਾਈਬ੍ਰੇਸ਼ਨ, ਕਿੰਨੀਆਂ ਚੀਜ਼ਾਂ ਹੋਰ ਹੈਗੀਆਂ ਜਿਹੜੀਆਂ ਤੁਹਾਨੂੰ ਕੰਸੀਡਰ ਕਰਨੀਆਂ ਪੈਂਦੀਆਂ ਹੈਗੀਆਂ ਬਈ ਆਹ ਆਹ ਟਰੱਕ ਇੰਨਾ ਚੱਲਦਾ ਆ, ਇੰਨੀ ਵਾਈਬ੍ਰੇਸ਼ਨ ਹੁੰਦੀ ਹੈਗੀ ਆ, ਇੰਨੇ ਨਟ ਐਂਡ ਬੋਲਟ ਲੂਜ਼ ਹੋਊਗੇ, ਇੰਨਾ ਅਸੀਂ ਟਾਰਕ ਲਾਵਾਂਗੇ।
ਠੀਕ ਹੈ। ਠੀਕ ਹੈ।
ਤੁਹਾਨੂੰ ਸਾਰੀ ਡਿਜ਼ਾਈਨ ਕੈਲਕੂਲੇਸ਼ਨਸ ਹੁੰਦੀਆਂ ਹੈਗੀਆਂ।
ਠੀਕ ਹੈ
ਜਿੱਦਾਂ ਸਾਡੇ ਜਿੱਦਾਂ ਤੁਸੀਂ ਪੁੱਛਿਆ ਕਿੰਨੇ ਬੰਦੇ ਹੈਗੇ ਆ, ਅਸੀਂ ਦੋ ਇੰਜੀਨੀਅਰ ਹੈਗੇ ਆ ਜੀ ਤੇ ਦੋ ਇੰਜੀਨੀਅਰ ਹੈਗੇ ਆ ਤੇ ਹੁਣ ਅਸੀਂ ਤੀਜਾ ਇੰਜੀਨੀਅਰ ਐਡ ਕਰ ਲਿਆ ਹੈਗਾ, ਜਿਹਨੇ ਸਾਡੇ ਕੋਲ ਛੇ ਮਾਰਚ ਨੂੰ ਆ ਜਾਣਾ ਹੈਗਾ ਜੀ।
ਜੀ। ਬਹੁਤ ਖੂਬ, ਬਹੁਤ ਖੂਬ।
ਹਾਂਜੀ, ਕਿਉਂਕਿ ਹੁਣ ਡੇਲੀ ਆਪਰੇਸ਼ਨ ਜਿਹੜੇ ਇੰਨੇ ਜ਼ਿਆਦਾ ਹੋ ਜਾਂਦੇ ਹੈਗੇ ਆ ਬਈ ਬਈ ਅਸੀਂ ਦੋ ਬੰਦੇ ਨਹੀਂ ਕਰ ਪਾਉਂਦੇ ਹੈਗੇ ਆ।
ਜੀ ਜੀ ਮੈਂ ਸਮਝਦਾ, ਹਾਲਾਂਕਿ ਤੁਹਾਡੇ ਆਫਿਸ ਦੇ ਵਿੱਚ ਸਟਾਫ ਵੱਖਰਾ ਜਿਹੜਾ ਫੋਨ ਕਾਲਸ ਲੈਂਦਾ ਜਾਂ ਗੱਲਬਾਤ ਕਰਦਾ, ਬਾਹਰ ਅੰਦਰ ਦੇ ਕੰਮ ਬਾਕੀ ਜੇ ਉਹ ਕਰਦੇ ਆ, ਤੇ ਇਸ ਤੋਂ ਇਲਾਵਾ ਜਿਹੜਾ ਟੈਕਨੀਕਲ ਸਟਾਫ ਆ ਉਹਦੀ ਗਿਣਤੀ ਆਪਾਂ ਛੇ ਮੰਨ ਕੇ ਚੱਲੀਏ ਜਿਹੜੇ ਪਰਫਾਰਮ ਕਰਦੇ ਉੱਥੇ ਜੌਬਸ।
ਹਾਂਜੀ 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 ਸੱਤ ਬੰਦੇ ਫਲੋਰ ਤੇ ਕੰਮ ਕਰਦੇ ਆ ਜੀ।
ਗੁੱਡ।
ਹਾਂਜੀ, ਸੱਤ ਬੰਦੇ ਜਿਹੜੇ ਫਲੋਰ ਤੇ ਕੰਮ ਕਰਦੇ ਹੈਗੇ ਆ।
ਜੀ।
ਹੁਣ ਹੁਣ ਆਲਮੋਸਟ ਤਿੰਨ ਇੰਜੀਨੀਅਰਸ ਹੈਗੇ ਆ ਤੇ ਦੋ ਆਫਿਸ ਸਟਾਫ ਆ। ਅਸੀਂ ਪਹਿਲਾਂ ਗਿਆਰਾਂ ਸੀਗੇ ਜੀ, ਹੁਣ ਅਸੀਂ ਬਾਰਾਂ ਹੋ ਚੱਲੇ ਆ ਜੀ। ਹਾਂਜੀ
ਬਹੁਤ ਖੂਬ, ਬਹੁਤ ਖੂਬ। ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ ਔਰ ਮੈਨੂੰ ਇਹ ਵੀ ਪਤਾ ਆਕਲੈਂਡ ਇੱਕ ਅਜਿਹੀ ਸਿਟੀ ਆ ਜਿੱਥੇ ਮੁਲਕ ਦਾ ਇੱਕ ਤਿਹਾਈ ਤੋਂ ਵੱਧ ਹਿੱਸਾ ਰਹਿੰਦਾ ਔਰ ਬੜੀ ਸੁਭਾਵਿਕ ਗੱਲ ਆ ਵੀ ਉਸੇ ਰੇਸ਼ੋ ਦੇ ਵਿੱਚ ਜਿਹੜੀਆਂ ਟੈਕਨੀਕਲ ਜੌਬਸ ਨੇ ਉਹ ਆਕਲੈਂਡ ਤੋਂ ਵੀ ਨਿਕਲਣੀਆਂ ਚਾਹੀਦੀਆਂ, ਤੇ ਤੁਸੀਂ ਕੋਈ ਬਹੁਤੀ ਦੂਰ ਨਹੀਂ ਹੈਗੇ, ਹੁਣ ਤਾਂ ਸਵਾ ਘੰਟੇ ਦਾ ਸਾਰਾ ਰਾਹ ਰਹਿ ਗਿਆ ਫਰੈਂਕਟਨ ਤੋਂ ਜੇ ਤੁਸੀਂ ਇੱਧਰ ਨੂੰ ਸਾਡੇ ਕੋਲ ਆਉਣਾ ਹੋਵੇ। ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਾਡੇ ਆਕਲੈਂਡ ਦੇ ਟੈਕਨੋਕਰੇਟਸ ਨੇ, ਜਿਹੜੇ ਜਿਹੜੇ ਬੰਦੇ ਇਸ ਫੀਲਡ ਦੇ ਵਿੱਚ ਉਹਨਾਂ ਦੀ ਕੋਈ ਰਿਕੁਆਇਰਮੈਂਟ ਹੈਗੀ ਆ, ਤਾਂ ਉਹ ਸਾਡੇ ਆਪਣੇ ਤਕਨੀਕੀ ਬੰਦੇ ਇੰਜੀਨੀਅਰ ਗੁਰਜੀਤ ਸਿੰਘ ਉਰਫ Garry Singh ਉਹਨਾਂ ਨੂੰ, ਜਿਹੜੇ ਕਿ Dream Booster Engineering Waikato ਤੋਂ ਵਾਬਸਤਾ ਨੇ, ਨੰਬਰ ਛੇ ਨਿਊਟਨ ਪਲੇਸ ਫਰੈਂਕਟਨ ਤੋਂ ਆਪਣੀ ਸੇਵਾਵਾਂ ਦਿੰਦੇ ਨੇ।
ਹਾਂਜੀ।
ਜ਼ੀਰੋ ਸੱਤ ਕੋਡ ਹੈ ਜੀ Waikato ਦਾ, ਦੋ ਅੱਠ ਦੋ ਜ਼ੀਰੋ ਪੰਜ ਚਾਰ ਅੱਠ ਜਾਂ ਮੋਬਾਈਲ ਜ਼ੀਰੋ ਦੋ ਇੱਕ ਜ਼ੀਰੋ ਦੋ ਪੰਜ ਤਿੰਨ ਦੋ ਚਾਰ ਸੱਤ ਛੇ ਦੇ ਉੱਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਨਵਾਂ ਸਾਲ ਹੈ ਜੀ, ਨਵੀਆਂ ਉਮੰਗਾਂ ਨੇ, ਫਰਵਰੀ ਮਹੀਨਾ ਜਸਟ ਹਲੇ ਸ਼ੁਰੂ ਹੀ ਹੋਇਆ। ਸਾਡੇ ਸਰੋਤਿਆਂ ਨੂੰ ਇਸ ਵਰੇ ਦੇ ਬਾਰੇ ਨਿਊਜ਼ੀਲੈਂਡ ਨੂੰ ਆਰਥਿਕ ਮੰਦੀ ਚੋਂ ਨਿਕਲਣ ਦੀਆਂ ਜਿਹੜੀਆਂ ਸ਼ੁਭ ਇੱਛਾਵਾਂ ਦਿੰਦੇ ਹੋਏ ਤੁਸੀਂ ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅਹ ਭਾਜੀ, ਅਹ ਅਸੀਂ ਕਹਿਣਾ ਚਾਹੁੰਦੇ ਹਾਂ ਜੀ, please support the community, please bring bring some job to us.
Please.
ਆ ਟਫ ਟਾਈਮ ਹੈ ਜੀ, ਪਲੀਜ਼ ਹੈਲਪ ਈਚ ਅਦਰ।
Very
ਤੇ ਇਦਾਂ ਹੈਗਾ ਜੀ, ਜੇ ਜੇ ਅਸੀਂ ਇੱਕ ਦੂਜੇ ਦੀ ਹੈਲਪ ਕਰਾਂਗੇ ਤੇ ਟਫ ਟਾਈਮ 'ਚ ਹੋਪਫੁਲੀ ਇੱਕ ਦਿਨ ਅਸੀਂ ਇਦਾਂ ਦਾ ਐਮਪਾਇਰ ਖੜਾ ਕਰ ਸਕਦੇ ਹੈਗੇ ਆ ਵੀ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਨੇ ਖੜਾ ਕੀਤਾ ਸੀਗਾ ਕਦੇ।
ਜੀ। Very good, very well said.
ਕਿਉਂਕਿ ਜਦੋਂ ਤੁਸੀਂ ਜਦੋਂ ਤੁਸੀਂ ਕੋਈ ਚੀਜ਼ ਬਿਲਡ ਚ ਹੁੰਦੀ ਹੈ, ਜਦੋਂ ਤੁਹਾਡੀ ਅਹ, ਤੁਸੀਂ ਉਦੋਂ ਉਹਨਾਂ ਨੂੰ ਸਪੋਰਟ ਕਰਦੇ ਹੈਗੇ ਆ ਤੇ they gonna remember you forever, ਹਨਾ।
Hmm. No problem, no problem. I like your approach and your attitude towards your own community. ਜਿਹੜਾ ਤੁਹਾਡਾ ਕੰਮਕਾਰ ਦਾ ਸਿਲਸਿਲਾ, ਰੋਜ਼ੀ ਰੋਟੀ ਸਾਰਿਆਂ ਨੇ ਗੁਰਜੀਤ ਵੀਰ ਆਪੋ ਆਪਣੀ ਕਮਾਉਣੀ ਹੁੰਦੀ ਆ, ਲੇਕਿਨ ਤੁਹਾਡੀ ਸੋਚ ਜਿਹੜੀ ਆ ਉਹਦੀ ਵਿਸ਼ਾਲਤਾ ਨਜ਼ਰ ਆਉਣੀ ਚਾਹੀਦੀ ਆ। ਜਿਹੜੇ ਦੇਸ਼ ਦੇ ਵਿੱਚ ਅਸੀਂ ਬੈਠੇ ਆ, ਮੈਂ ਅਕਸਰ ਜ਼ਿਕਰ ਕਰਦਾ ਹਾਂ, ਦੋ ਸੌ ਵੀਹ ਤੋਂ ਵੱਧ ਵੱਖ-ਵੱਖ ਕਿਸਮਾਂ ਦੀ ਜਿਹੜੀ ਐਥਨਿਕ ਬੈਕਗ੍ਰਾਉਂਡ ਦੇ ਲੋਕ ਨੇ ਇੱਥੇ ਵਸਦੇ ਨੇ, ਔਰ ਉਹ ਜਿਹੜੇ ਵੀ ਕੰਮਕਾਰ ਦੇ ਵਿੱਚ ਹੋਣ, ਸਾਨੂੰ ਜ਼ਰੂਰਤ ਹੈ ਕਿ ਅਸੀਂ ਇੱਕ ਦੂਜੇ ਨੂੰ ਸਪੋਰਟ ਜ਼ਰੂਰ ਕਰੀਏ। ਜੋ ਜੋ ਇਸ ਛੋਟੇ ਮੁਲਕ ਦੇ ਵਿੱਚ ਚਾਹੀਦਾ ਆਪਾਂ ਨੂੰ, ਉਹ ਸਾਰਾ ਪਿਆਰ ਤੇ ਸਤਿਕਾਰ ਦੇ ਨਾਲ ਹਾਸਲ ਕਰੀਏ। ਜਿਹੜੇ ਜਿਹੜੇ ਖੇਤਰ ਦੇ ਵਿੱਚ ਕੋਈ ਬੰਦਾ ਆਪਣੀ ਜੌਬ ਪਰਫਾਰਮ ਕਰ ਰਿਹਾ, ਉਹਦੇ ਤੇ ਇਤਬਾਰ ਕਰਕੇ ਉਹਨੂੰ ਉਹ ਜੌਬ ਦਈਏ। Thank you very much for your time.
Thank you, thank you ਭਾਜੀ, thank you so much.
ਬਹੁਤ ਸ਼ੁਕਰੀਆ। ਦੋਸਤੋ, Garry Singh ਸਾਡੇ ਨਾਲ ਜੁੜੇ ਸਨ। ਮੈਂ ਯਾਦ ਕਰਾ ਦਿਆਂ ਇੱਕ ਵਾਰ ਫਿਰ ਕਿ ਉਹਨਾਂ ਦੇ ਨਾਲ ਤੁਸੀਂ ਰਾਬਤਾ ਕਰਨਾ ਹੋਵੇ ਤੇ ਸਾਡੇ ਆਪਣੇ ਪੰਜਾਬੀ ਮੂਲ ਦੇ ਤਕਨੀਕੀ ਬੰਦੇ ਨੇ ਜੀ, ਔਰ ਉਹਨਾਂ ਨੇ ਜਿਵੇਂ ਜ਼ਿਕਰ ਕੀਤਾ, ਤਿੰਨ ਇੰਜੀਨੀਅਰ ਇਸ ਵਕਤ ਉਹਨਾਂ ਦੇ ਕੋਲ ਨੇ। ਇੱਕ ਇੰਜੀਨੀਅਰ ਜਿਹੜਾ ਬਹੁਤ ਸ਼ਾਰਟਲੀ ਉਹਨਾਂ ਨੂੰ ਜੁਆਇਨ ਕਰਨ ਜਾ ਰਿਹਾ ਹੈ, ਔਰ Dream Booster Engineering ਦੀ ਟੀਮ ਜਿਹੜੀ Waikato ਦੇ ਵਿੱਚ ਲੰਮੇ ਸਮੇਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੈ ਔਰ ਬਿਲਕੁਲ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਟੈਕਨੀਕਲ ਜੌਬ ਕਰਦੇ ਨੇ, ਉਹਨਾਂ ਦੀ ਵਰਕਸ਼ਾਪ ਨੰਬਰ ਛੇ ਨਿਊਟਨ ਪਲੇਸ ਫਰੈਂਕਟਨ ਦੇ ਵਿੱਚ ਹੈ। ਮੈਂ ਵੀ ਯਾਦ ਕਰਾ ਦਿਆਂ ਕਿ ਉਹਨਾਂ ਦੇ ਨਾਲ ਤੁਸੀਂ ਕੋਈ ਇਨਕੁਆਇਰੀ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਇਨਕੁਆਇਰੀ ਕਰਨੀ ਹੈ ਤੇ ਸਲਾਹ ਦੇ ਕੋਈ ਪੈਸੇ ਨਹੀਂ ਲੈਂਦੇ ਉਹ। ਸੋ ਉਹਨਾਂ ਨੂੰ ਤੁਸੀਂ ਆਪਣਾ ਹੁਣੇ ਫੋਨ ਚੱਕ ਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ। ਲੈਂਡਲਾਈਨ ਉਹਨਾਂ ਦਾ ਜ਼ੀਰੋ ਸੱਤ ਕੋਡ ਹੈ ਹੈਮਿਲਟਨ ਦਾ, ਦੋ ਅੱਠ ਦੋ ਜ਼ੀਰੋ ਪੰਜ ਚਾਰ ਅੱਠ ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਤੇ ਉਹਨਾਂ ਦਾ ਮੋਬਾਈਲ ਨੰਬਰ ਜਿਹੜਾ ਗੁਰਜੀਤ ਭਾਜੀ ਹੁਣਾਂ ਦਾ ਜ਼ੀਰੋ ਦੋ ਇੱਕ ਦੋ ਪੰਜ ਤਿੰਨ, ਮਾਫ ਕਰਨਾ, ਜ਼ੀਰੋ ਦੋ ਇੱਕ ਜ਼ੀਰੋ ਦੋ ਪੰਜ ਤਿੰਨ ਦੋ ਚਾਰ ਸੱਤ ਛੇ ਦੇ ਉੱਤੇ ਇਹ ਸਾਰੀਆਂ ਡਿਟੇਲਸ ਜਿਹੜੀਆਂ ਨੇ ਉਹ ਸਕਰੀਨ ਦੇ ਉੱਤੇ ਮੌਜੂਦ ਨੇ। ਮੈਂ ਉਮੀਦ ਕਰਦਾ, ਜਿਵੇਂ ਉਹਨਾਂ ਨੇ ਬੇਨਤੀ ਕੀਤੀ, ਕਿ ਇਹ ਜਿਹੜਾ ਸਮਾਂ ਆ ਇਹਦੇ ਵਿੱਚ ਆਪਾਂ ਇੱਕ ਦੂਜੇ ਨੂੰ ਹਮਾਇਤ ਜ਼ਰੂਰ ਦਈਏ ਔਰ ਇਹ ਗੱਲਾਂ ਜਿਹੜੀਆਂ ਬਹੁਤ ਦੂਰ ਤੱਕ ਜਾਂਦੀਆਂ। We are here to live, we are here to stay. ਜਿਹੜੀਆਂ ਅਗਲੀਆਂ ਪੀੜ੍ਹੀਆਂ ਉਹਨਾਂ ਨੇ ਸਾਡੇ ਇਸ ਪੂਰ ਤੋਂ ਜਿਹੜੇ ਜਿਹੜੇ ਮਾਈਗ੍ਰੈਂਟਸ ਨੇ ਆਪਣੇ ਇਸ ਮੁਲਕ ਨੂੰ ਆਬਾਦ ਕੀਤਾ ਔਰ ਸ਼ਾਨਦਾਰ ਢੰਗ ਦੇ ਨਾਲ ਅੱਗੇ ਵਧਾਉਣ ਦੇ ਵਿੱਚ ਮਦਦ ਕੀਤੀ, ਉਹਨਾਂ ਸਾਰਿਆਂ ਦੇ ਵਿੱਚ ਸਾਡੀ ਆਪਸੀ ਸਾਂਝ ਕਿਹੋ ਜਿਹੀ ਰਹੀ, ਇਹ ਬਹੁਤ ਮਾਇਨੇ ਰੱਖਦੀ ਗੱਲ। ਅਸੀਂ ਧੰਨਵਾਦ ਕਰਦੇ ਹਾਂ ਵੀਰ ਅਮਨਦੀਪ ਹੁਣਾਂ ਦਾ, ਵੀਰ ਕੈਮ ਸਿੰਘ ਜੇਪੀ ਹੁਣਾਂ ਦਾ, ਜਿਹੜੇ ਇਸ ਗੱਲਬਾਤ ਨੂੰ ਪਸੰਦ ਕੀਤਾ ਜਿਨ੍ਹਾਂ ਨੇ, ਅਤੇ ਸ਼ੁਕਰੀਆ ਕਰਦੇ ਹਾਂ ਜੈ ਅਰੋੜਾ ਹੁਣਾਂ ਦਾ, ਜਿਨ੍ਹਾਂ ਨੇ ਇਸ ਗੱਲਬਾਤ ਨੂੰ ਖਾਸ ਤੌਰ ਤੇ ਦੇਖਿਆ ਅਤੇ ਪਸੰਦ ਕੀਤਾ। ਅੱਜ ਸ਼ਾਮੀ ਛੇ ਵਜੇ ਇਸ ਗੱਲਬਾਤ ਨੂੰ ਅਸੀਂ ਦੁਬਾਰਾ ਰੀਬ੍ਰੋਡਕਾਸਟ ਕਰਾਂਗੇ Dream Booster Engineering ਤੋਂ ਆਪਣੇ।